ਨਮਸਕਾਰ ਜੀ, welcome Samana Today news. ਅੱਜ ਸਮਾਣਾ ਸ਼ਹਿਰ ਦੇ ਬੰਦਾ ਸਿੰਘ ਬਹਾਦਰ ਚੌਂਕ ਤੇ ਸਿਟੀ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਸਵੇਰੇ ਸਕੂਲ ਦੇ ਟਾਈਮ ਸਕੂਲ ਜਾ ਰਹੀਆਂ ਬੱਸਾਂ ਅਤੇ ਵੈਨਾਂ ਵਿੱਚ ਓਵਰਲੋਡ ਬੱਚਿਆਂ ਨੂੰ ਬਿਠਾਉਣ ਵਾਲੇ ਵਾਹਨਾਂ ਤੇ ਬੱਸਾਂ ਦੇ ਚਲਾਨ ਕੱਟੇ ਗਏ। ਵੱਖ-ਵੱਖ ਤਰ੍ਹਾਂ ਦੇ ਪੰਜਾਬ ਵਿੱਚ ਸਕੂਲੀ ਬੱਚਿਆਂ ਦੀਆਂ ਜਾਨਾਂ ਜਾਂਦੀਆਂ ਹਨ, ਪਰ ਉਸ ਤੋਂ ਬਾਅਦ ਵੀ ਬੱਸਾਂ ਵੈਨਾਂ ਵਾਲੇ ਧੱਕਾ ਕਰ ਰਹੇ ਹਨ ਅਤੇ ਬੱਚਿਆਂ ਨੂੰ ਤੁੰਨ-ਤੁੰਨ ਕੇ ਭਰ ਲੈਂਦੇ ਹਨ। ਉਹਨਾਂ ਦੇ ਚਲਾਨ ਕੱਟਣੇ ਜ਼ਰੂਰੀ ਹਨ। ਟ੍ਰੈਫਿਕ ਪੁਲਿਸ ਮੁਖੀ ਸੁਖਜਿੰਦਰ ਸਿੰਘ ਨੇ ਸਿਟੀ ਸਬ ਇੰਸਪੈਕਟਰ ਗੁਰਬਖਸ਼ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਐਸਐਸਪੀ ਪਟਿਆਲਾ ਵੱਲੋਂ ਦਿਸ਼ਾ ਨਿਰਦੇਸ਼ਾਂ ਨੂੰ ਦੇਖਦਿਆਂ ਅੱਜ ਚਲਾਨ ਕੱਟੇ ਹਨ। ਅੱਗੇ ਤੋਂ ਵੀ ਮੁਹਿੰਮ ਜਾਰੀ ਰਹੇਗੀ। ਅੱਜ ਵੱਖ-ਵੱਖ ਵਾਹਨਾਂ ਦੇ 10 ਚਲਾਨ ਕੱਟ ਕੇ ਡਰਾਈਵਰਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ। ਸਕੂਲ ਦੇ ਪ੍ਰਿੰਸੀਪਲਾਂ ਨੂੰ ਬੁਲਾ ਕੇ ਵੀ ਸਖਤ ਨਿਰਦੇਸ਼ ਦਿੱਤੇ ਜਾਣਗੇ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਇਹ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਸਮੇਂ-ਸਮੇਂ ਸਿਰ ਹੁਕਮ ਆਉਂਦੇ ਨੇ, ਨਿਸ਼ਾ ਨਿਰਦੇਸ਼ ਆਉਂਦੇ ਨੇ, ਉਹਨਾਂ ਮੁਤਾਬਕ ਅੱਜ ਇਹ ਹੁਕਮ ਹੋਇਆ ਸੀ ਵੀ ਸਕੂਲ ਬੱਸਾਂ ਚੈੱਕ ਕਰਨੀਆਂ, ਇਹਨਾਂ ਵਿੱਚ ਜੇ ਕੋਈ ਤਰੁੱਟੀਆਂ ਨੇ ਉਹਨਾਂ ਦੇ ਸੰਬੰਧੀ ਚਲਾਨ, ਟ੍ਰੈਫਿਕ ਚਲਾਨ ਕੱਟਣੇ ਨੇ। ਜੋ ਜਿਨ੍ਹਾਂ ਬੱਸਾਂ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ ਹਨ, ਜਿਵੇਂ ਕਿ ਕੋਈ ਡਰਾਈਵਰ ਨੇ ਵਰਦੀ ਨਹੀਂ ਪਾਈ ਹੋਈ ਜਾਂ ਹੈਲਪਰ ਨਹੀਂ ਗਾ ਜਾਂ ਉਹਦੇ ਕੋਲ ਕੋਈ ਇੰਸ਼ੋਰੈਂਸ ਨਹੀਂ ਗੀ, ਤਾਂ ਇਹੋ ਜਿਹੇ ਇਹਨਾਂ ਦੇ ਸਾਰਿਆਂ ਦੇ ਚਲਾਨ ਕੱਟੇ ਗਏ ਹਨ। ਤੇ ਇਸ ਜਿਵੇਂ ਜਿਵੇਂ ਸਮੇਂ-ਸਮੇਂ ਸਿਰ ਜੋ ਹੁਕਮ ਆਉਂਦੇ ਨੇ ਉਹਨਾਂ ਦੀ ਪਾਲਣਾ ਕਰਾਉਣ ਲਈ ਉਸ ਮੁਤਾਬਕ ਹੀ ਅੱਜ ਅਸੀਂ ਇਹ ਨਾਕਾਬੰਦੀ ਕਰਕੇ ਸਵੇਰ ਸਵੇਰ ਸਕੂਲ ਦੇ ਟਾਈਮ ਤੇ ਇਹ ਅੱਜ ਚਲਾਨ ਕੱਟੇ ਨੇ।
ਸਰ, ਮਾਣਯੋਗ ਏਡੀਜੀਪੀ ਸਾਹਿਬ ਟ੍ਰੈਫਿਕ, ਐਸਐਸਪੀ ਸਾਹਿਬ ਸ੍ਰੀ ਵਰੁਣ ਸਾਹਿਬ ਸ਼ਰਮਾ ਜੀ ਤੇ ਡੀਐਸਪੀ ਸਾਹਿਬ ਸਮਾਣਾ ਜੀ ਤੇ ਐਸਐਚਓ ਸਾਹਿਬ ਸਿਟੀ ਸਮਾਣਾ ਜੀ, ਉਹਨਾਂ ਦੇ ਕਹਿਣ ਤੇ ਬੱਸਾਂ ਚੈੱਕ ਕੀਤੀਆਂ ਗਈਆਂ ਹਨ। ਜੋ ਇਹਨਾਂ ਦੇ ਮਤਲਬ ਡਾਕੂਮੈਂਟਸ ਘੱਟ ਪਾਏ ਗਏ, ਉਹਨਾਂ ਨੂੰ ਚਲਾਨ ਕੀਤੇ ਗਏ ਹਨ ਜੀ।
ਕਿੰਨੇ ਕੁ ਬੱਸਾਂ ਦਾ ਪਤਾ ਕਿ ਟ੍ਰੈਫਿਕ ਚਲਾਨ ਹੋਇਆ ਅੱਜ?
ਅੱਜ ਘੱਟੋ ਘੱਟ ਜੀ 10 12 ਬੱਸਾਂ ਦੇ ਚਲਾਨ ਕੀਤੇ ਨੇ।
ਕੀ ਓਵਰਲੋਡ ਸਵਾਰੀ ਬਿਠਾ ਰੱਖੀ, ਕਿਵੇਂ ਬੱਚੇ?
ਓਵਰਲੋਡ ਬੱਚੇ ਸੀਗੇ, ਬਿਨਾਂ ਯੂਨੀਫਾਰਮ ਤੇ ਆਪਣੇ ਬਿਨਾਂ ਸੀਟ ਬੈਲਟ ਤੇ ਗੱਡੀ ਦੇ ਰੰਗ ਜੋ ਮਤਲਬ ਸਕੂਲ ਇਹਨਾਂ ਨੂੰ ਰੰਗ ਦਿੱਤਾ ਗਿਆ, ਉਹਦੇ ਆਧਾਰ ਤੇ ਜੀ ਚਲਾਨ ਕੀਤੇ ਗਏ ਨੇ।